ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ 9, ਜ਼ਫਰਨਾਮਾ ਸਟੀਕ। ਜ਼ਫਰਨਾਮਾ ਪੱਤਰ, ਜੋ ਕਿ ਗੁਰੂ ਸਾਹਿਬ ਜੀ ਦੀ ਲਿਖਤ ਹੈ ਤੇ ਫਾਰਸੀ ਭਾਸ਼ਾ ਵਿੱਚ ਹੈ, ਇਸ ਲਈ ਪਾਠਕਾਂ ਦੀ ਜਾਣਕਾਰੀ ਵਾਸਤੇ ਸਿਰਫ ਨੰਬਰਵਾਰ ਸ਼ੇਰਾਂ ਦੇ ਅਰਥ ਲਿਖਦੇ ਹਾਂ। ਇੱਕ ਓੰਕਾਰ ਹੁਕਮ ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜਕ ਰਹਾਕੋ ਰਹੀਮ। ਅਰਥ: ਵਾਹਿਗੁਰੂ ਪੂਰਨ ਭਗਵਾਨ ਅਟਲ ਭਾਵ ਸਦਾ ਕਾਇਮ ਰਹਿਣ ਵਾਲਾ, ਕਿਰਪਾਲੂ ਹੈ, ਸੰਤੋਖ ਦੇਣ ਵਾਲਾ, ਉਪਜੀਵਕਾ ਦਾ ਦਾਤਾ, ਦੁਸ਼ਟ ਦਮਨ ਤੇ ਭਗਤ ਵਛਲ ਹੈ। ਅਮਾ ਬਖਸ਼ ਬਖਸ਼ਿੰਦੋ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਅਰਥਾਤ ਉਹ ਅਕਾਲ ਪੁਰਖ ਸ਼ਰਨ ਆਏ ਦੀ ਪਾਲਣਾ ਕਰਨ ਵਾਲਾ ਹੈ, ਬਖਸ਼ਣਹਾਰ ਤੂੰ ਸਭ ਦਾ ਮਦਦਗਾਰ ਹੈ, ਖੁਸ਼ੀਆਂ ਦੇਣ ਵਾਲਾ ਤੇ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਵਾਲਾ, ਮਨ ਦੇ ਮਨੋਰਥ ਪੂਰੇ ਕਰਨ ਵਾਲਾ ਤੇ ਦਿਲ ਦੀਆਂ ਜਾਣਨ ਵਾਲਾ ਅੰਤਰਯਾਮੀ ਹੈ। ਬਾਣੀ ਗੁਰੂ ਦਾ ਕਥਨ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਬਿਨਵੰਤ ਨਾਨਕ ਹਰ ਕੰਤ ਮਿਲਿਆ ਸਦਾ ਕੇਲ ਕਰੰਦਾ। ਜੋ ਸਰਣ ਆਵੇ ਗੁਣ ਨਿਧਾਨ ਪਾਵੈ, ਬਹੁੜ ਜਨਮ ਨਾ ਮਰਤਾ। ਸਰਣ ਸਮਰੱਥ ਅਕਥ ਸੁਖਦਾਤਾ, ਕਿਰਪਾ ਸਿੰਧ ਬੜੋ ਦਿਆਲ। ਕੰਠ ਲਾਏ ਰਾਖੇ ਆਪਣੇ ਕੋ, ਤਿਸਨੋ ਲਗੇ ਨਾ ਤਾਤੀ ਬਾਲ। ਸ਼ਹਿਨਸ਼ਾਹ ਖੂਬੀ ਦੇਹੋ ਰਾਹਨਮੂ, ਕੇ ਬੇਗੁਣੋ ਬੇਚੂਨ ਚੂੰ ਬੇਨਮੂ। ਅਰਥਾਤ ਉਹ ਸ਼ਹਿਨਸ਼ਾਹ, ਸ਼ਾਹਾਂ ਦਾ ਸ਼ਾਹ, ਸ਼ੁਭ ਗੁਣਾਂ ਦਾ ਦਾਤਾ ਤੇ ਭੁੱਲੇ ਹੋਏ ਜੀਵ ਨੂੰ ਰਾਹ ਦਿਖਾਉਣ ਵਾਲਾ ਹੈ। ਉਸ ਦੇ ਮੁਕਾਬਲੇ ਵਿੱਚ ਹੋਰ ਕੋਈ ਮਿਸਾਲ ਨਜ਼ਰ ਨਹੀਂ ਆਉਂਦੀ, ਭਾਵ ਉਹ ਵਾਹਿਗੁਰੂ ਬੇਨਜ਼ੀਰ ਹੈ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਓ ਐਸ਼ ਅਰਸ਼। ਅਰਥ: ਬੇਸ਼ੱਕ ਕਿਸੇ ਕੋਲ ਕੁਝ ਵੀ ਨਾ ਹੋਵੇ, ਭਾਵ ਨਾ ਕੋਈ ਸਾਜ਼ ਸਮਾਨ ਹੋਵੇ, ਨਾ ਕੋਈ ਘੋੜਾ ਹੋਵੇ, ਨਾ ਕੋਈ ਫੌਜ ਜਾਂ ਧਰਤੀ ਹੋਵੇ, ਪਰ ਉਹ ਵਾਹਿਗੁਰੂ ਸਾਰੇ ਜ਼ਮੀਨ ਅਸਮਾਨ ਦੇ ਸੁੱਖ ਤੇ ਸਵਰਗ ਆਪਣੇ ਪਿਆਰੇ ਨੂੰ ਬਖਸ਼ ਦਿੰਦਾ ਏ। ਜਹਾਂ ਪਾਕ ਜ਼ਬਰ ਅਸਤ ਜ਼ਾਹਰ ਜ਼ਹੂਰ, ਅਤਾ ਮੇ ਦੇਹਦ ਹਮਚੂ ਹਾਜ਼ਰ ਹਜ਼ੂਰ। ਅਰਥਾਤ ਉਹ ਪ੍ਰਭੂ ਸੰਸਾਰ ਵਿੱਚ ਪਾਕ, ਪਵਿੱਤਰ ਤੇ ਡਾਢਾ ਹੈ। ਉਹ ਆਪਣੇ ਭਗਤਾਂ ਨੂੰ ਦਾਨ ਇਉਂ ਦਿੰਦਾ ਹੈ ਜਿਵੇਂ ਅੰਗ ਸੰਗ ਭਾਵ ਨਾਲ ਹੀ ਹੁੰਦਾ ਹੈ। ਅਤਾ ਬਖਸ਼ ਦੋ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦਿਹੋ ਹਰ ਦਿਆਰ। ਅਰਥਾਤ ਉਹ ਵਾਹਿਗੁਰੂ ਦਾਤਾਂ ਦੇਣ ਵਾਲਾ, ਪਾਕ ਪਵਿੱਤਰ, ਜੀਵ ਦੀ ਪਾਲਣਾ ਕਰਨ ਵਾਲਾ ਦਿਆਲੂ ਹੈ। ਹਰ ਇੱਕ ਦੇਸ਼ ਭਾਵ ਸਾਰੇ ਬ੍ਰਹਿਮੰਡ ਨੂੰ ਰੋਜ਼ੀ ਦੇਣ ਵਾਲਾ ਹੈ। ਗੁਰਵਾਕ। ਜਿਨੁ ਪਾਈ ਮੇਦਨੀ ਸੋਈ ਕਰਦਾ ਸਾਰ, ਕੇ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ, ਕੇ ਹੁਸਨਲ ਜਮਾਲ ਅਸਤ ਰਾਜ਼ਕ ਰਹੀਮ।
ਅਰਥਾਤ ਉਹ ਵਾਹਿਗੁਰੂ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ, ਵੱਡਿਆਂ ਤੋਂ ਵੀ ਵੱਡਾ ਹੈ, ਉਸ ਦੀ ਸੁੰਦਰਤਾ ਦਾ ਕੋਈ ਸਾਨੀ ਨਹੀਂ। ਅਜਿਹੀ ਸ਼ੋਭਾ ਦਾ ਮਾਲਕ, ਸਭ ਨੂੰ ਰਿਜ਼ਕ ਦੇਣ ਵਾਲਾ ਤੇ ਤਰਸ ਕਰਨ ਵਾਲਾ। ਬਾਣੀ ਗੁਰੂ ਦਾ ਫਰਮਾਨ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਪ੍ਰਿਤਪਾਲੇ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਕਿ ਸਾਹਿਬ ਸਾਊਰ ਅਸਤ ਆਜ਼ਿਜ਼ ਨਿਵਾਜ਼, ਗਰੀਬੁਲ ਪਰਸਤੋ ਗਨੀਮੁਲ ਗੁਦਾਜ਼। ਅਰਥਾਤ ਬੁੱਧੀ ਦਾ ਪ੍ਰਵਾਹ ਤੇ ਗਰੀਬ ਗੁਰਬੇ ਦਾ ਪਾਲਕ ਗਰੀਬ ਨਿਵਾਜ਼ ਹੈ। ਆਪਣੇ ਪਿਆਰਿਆਂ ਨੂੰ ਮਾਣ ਦੇਣ ਵਾਲਾ ਤੇ ਗਨੀਮ ਅਥਵਾ ਹੰਕਾਰੀਆਂ ਨੂੰ ਗਾਲ ਦੇਣ ਵਾਲਾ ਹੈ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ, ਅਹੰਕਾਰ ਮੋਇ ਸੇ ਵਿਗਤੀ ਗਏ, ਮਰ ਜਨਮੈ ਫਿਰ ਆਵੈ। ਸ਼ਰੀਅਤ ਪਰਸਤੋ ਫਜ਼ੀਲਤ ਮੁਆਬ, ਹਕੀਕਤ ਸ਼ਨਾਸੋ ਨਬੀਉਲ ਕਿਤਾਬ। ਅਰਥਾਤ ਉਹ ਵਾਹਿਗੁਰੂ ਮਰਿਆਦਾ ਪਰਸ਼ੋਤਮ ਧਰਮ ਦੀ ਪਾਲਣਾ ਕਰਨ ਵਾਲਾ, ਸ਼ੋਭਾਪੂਰਕ ਹੈ, ਹਕੀਕਤ ਨੂੰ ਜਾਣਨ ਵਾਲਾ, ਵੇਦਾਂ ਸ਼ਾਸਤਰਾਂ ਤੇ ਕਤੇਬਾਂ ਦਾ ਮਹਾਨ ਕਰਤਾ ਭਾਵ ਰਚਨਹਾਰ ਹੈ। ਕਿ ਦਾਨਸ਼ ਪੈ ਹੈ ਅਸਤ ਸਾਹਿਬ ਸ਼ਾਉਰ, ਹਕੀਕਤ ਸ਼ਨਾਸ ਅਸ ਜ਼ਾਹਰ ਜ਼ਹੂਰ। ਅਰਥਾਤ ਦਨਾਈ ਤੇ ਸਚਾਈ ਦਾ ਜਾਣਨਹਾਰ, ਅਸਲੀਅਤ ਨੂੰ ਪਛਾਣਨ ਵਾਲਾ ਦਾਤਾ ਪ੍ਰਤੱਖ ਹੈ ਤੇ ਸਦਾ ਪ੍ਰਗਟ ਹੈ। ਸ਼ਨਾਸਿੰਦੇ ਇਲਮ ਆਲਮ ਖੁਦਾਏ, ਕੁਸ਼ਾਇੰਦੇ ਕਾਰ ਆਲਮ ਕੁਸਾਏ। ਅਰਥਾਤ ਵਾਹਿਗੁਰੂ ਸਾਰੇ ਸੰਸਾਰ ਦੇ ਇਲਮਾਂ ਭਾਵ ਗਿਆਨ ਨੂੰ ਜਾਣਨ ਵਾਲਾ ਹੈ, ਸਾਰੇ ਜੀਵਾਂ ਦੀਆਂ ਮੁਸ਼ਕਲਾਂ, ਦੁੱਖ, ਦਲਿੱਦਰ ਤੇ ਕਸ਼ਟਾਂ ਨੂੰ ਦੂਰ ਕਰਨ ਵਾਲਾ ਹੈ। ਗੁਜ਼ਾਰਿੰਦੇ ਕਾਰ ਆਲਮ ਕਬੀਰ, ਸ਼ਨਾਸਿੰਦੇ ਇਲਮ ਆਲਮ ਅਮੀਰ। ਅਰਥ, ਉਹ ਸਭ ਤੋਂ ਵੱਡਾ ਵਾਹਿਗੁਰੂ ਸਾਰੇ ਸੰਸਾਰ ਦੀ ਕਾਰ ਚਲਾਉਣ ਵਾਲਾ ਹੈ ਤੇ ਸਾਰੇ ਇਲਮਾਂ ਦਾ ਚਾਲਕ ਤੇ ਜਾਣਨਹਾਰ ਸ੍ਰੇਸ਼ਟ ਆਲਮਗੀਰ ਹੈ। ਦਾਸਤਾਨ। ਇੱਥੋਂ ਤੱਕ ਭਾਵ 12 ਸ਼ੇਰਾਂ ਤੱਕ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦਾ ਮੰਗਲਾਚਰਨ ਕਰਦੇ ਹੋਏ ਔਰੰਗਜ਼ੇਬ ਨੂੰ ਦੱਸਦੇ ਹਨ ਕਿ ਐ ਔਰੰਗਜ਼ੇਬ, ਤੂੰ ਆਪਣੇ ਆਪ ਨੂੰ ਬਾਦਸ਼ਾਹ ਅਖਵਾਉਂਦਾ ਹੈ, ਪਰ ਤੇਰੇ ਵਿੱਚ ਬਾਦਸ਼ਾਹਾਂ ਵਾਲੇ ਕਰਤੱਵ ਜਾਂ ਗੁਣ ਨਹੀਂ। ਤੂੰ ਸਾਰੀ ਜ਼ਿੰਦਗੀ ਆਪਣਿਆਂ ਤੇ ਬੇਗਾਨਿਆਂ ਨਾਲ ਚਲਾਕੀਆਂ ਕਰਦਾ ਰਿਹਾ ਤੇ ਲੂੰਬੜ ਚਾਲਾਂ ਚੱਲਦਾ ਰਿਹਾ ਹੈ। ਇਹ ਕਦੇ ਵੀ ਨਾ ਸੋਚੀਂ ਕਿ ਵਾਹਿਗੁਰੂ ਕੁਝ ਜਾਣਦਾ ਨਹੀਂ, ਉਹ ਸਭ ਕੁਝ ਜਾਣਦਾ ਹੈ। ਘਟ ਘਟ ਦੀਆਂ ਜਾਣਨਹਾਰ ਵਾਹਿਗੁਰੂ ਤੇਰੇ ਵਰਗੇ ਜ਼ਾਲਮਾਂ ਲਈ ਜਮਰੂਪ ਹੈ, ਪਰ ਆਪਣੇ ਪਿਆਰਿਆਂ ਲਈ ਮਦਦਗਾਰ ਹੈ। ਮੈਨੂੰ ਉਸ ਵਾਹਿਗੁਰੂ ਤੇ ਪੂਰਨ ਭਰੋਸਾ, ਤੇਰੇ ਕੁਕਰਮ ਉਸ ਤੋਂ ਛੁਪੇ ਹੋਏ ਨਹੀਂ। ਬਾਣੀ ਗੁਰੂ ਦਾ ਫਰਮਾਨ ਸੁਣ, ਅਨਿਕ ਪਰਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋ ਸੰਸਾਰ। ਮਰਾ ਐਤਬਾਰੇ ਬਰਈ ਕਸਮ ਨੇਸਤ, ਕਿ ਏਜ਼ਦ ਗਵਾ ਅਸਤ ਯਜ਼ਦਾਂ ਯਕੇਸਤ।
ਅਰਥਾਤ ਓ ਔਰੰਗਜ਼ੇਬ, ਮੈਨੂੰ ਹੁਣ ਤੇਰੀ ਕਿਸੇ ਸਹੁੰ ਤੇ ਯਕੀਨ ਨਹੀਂ। ਜੋ ਤੂੰ ਆਖਦਾ ਹੈ ਕਿ ਇੱਕੋ ਇੱਕ ਖੁਦਾਵੰਦ ਹੈ, ਉਹ ਮੇਰਾ ਗਵਾਹ ਹੈ ਤੇ ਮੈਂ ਸੱਚੇ ਦਿਲ ਤੋਂ ਸਾਫ਼ ਦਿਲ ਹਾਂ। ਨਾ ਕਤਰਾ ਮਰਾ ਐਤਬਾਰੇ ਬਰੋਸਤ ਕਿ ਬਖਸ਼ੀ ਵਾ ਦੀਵਾਨ ਹਮੈ ਕਿਜ਼ਬ ਗੋਸਤ। ਅਰਥਾਤ ਮੈਨੂੰ ਉਸ ਬਾਦਸ਼ਾਹ ਤੇ ਜ਼ਰਾ ਵੀ ਇਤਬਾਰ ਨਹੀਂ ਜਿਸ ਦੇ ਸੀਨੀਅਰ ਅਮੀਰ ਤੇ ਵਜ਼ੀਰ ਭਾਵ ਸਾਰਾ ਅਮਲਾ ਫੈਲਾ ਹੀ ਝੂਠ ਬੋਲਣ ਵਾਲਾ ਤੇ ਬੇਪਰਤੀਤਾ ਹੋਵੇ। ਮਤਲਬ ਤੇਰੇ ਅਫਸਰ, ਬਖਸ਼ੀ ਤੇ ਦੀਵਾਨ ਆਦਿ ਝੂਠ ਬੋਲਣ ਵਾਲੇ ਹਨ, ਇਸ ਲਈ ਤੂੰ ਭਰੋਸੇ ਦੇ ਲਾਇਕ ਨਹੀਂ ਰਿਹਾ। ਕਸੇ ਕੌਲ ਕੁਰਾਂ ਕੁਨਦ ਐਤਬਾਰ, ਹੁਮਾ ਰੋਜ਼ ਆਖਰ ਸ਼ਵਦ ਮਰਦ ਖੁਆਰ। ਅਰਥ, ਜੇ ਕੋਈ ਧਰਮ ਪੁਸਤਕ ਕੁਰਾਨ ਸ਼ਰੀਫ ਨੂੰ ਜਾਮਨ ਰੱਖ ਕੇ ਵਾਅਦਾ ਕਰੇ ਤੇ ਅਮਲ ਨਾ ਕਰੇ ਜਾਂ ਕੀਤਾ ਹੋਇਆ ਇਕਰਾਰ ਤੋੜ ਦੇਵੇ ਤਾਂ ਉਹ ਬੰਦਾ ਅੰਤ ਨੂੰ ਖੁਆਰ ਹੀ ਹੁੰਦਾ ਹੈ। ਮਤਲਬ ਔਰੰਗਜ਼ੇਬ, ਕੀ ਤੂੰ ਚਾਹੁੰਦਾ ਹੈ ਕਿ ਤੇਰੀ ਧਰਮ ਪੁਸਤਕ ਇਸ ਕਦਰ ਬਦਨਾਮ ਹੋਵੇ ਜਿਸ ਤੇ ਤੂੰ ਅਥਾਹ ਵਿਸ਼ਵਾਸ ਕਰਦਾ ਹੈ? ਕੀ ਤੈਨੂੰ ਇਹ ਪਸੰਦ ਹੈ ਕਿ ਤੇਰੇ ਰਾਜ ਵਿੱਚ ਜੇ ਕੋਈ ਬੰਦਾ ਤੇਰੇ ਤੇ, ਤੇਰੇ ਬਖਸ਼ੀਆਂ ਦੀਵਾਨਾਂ ਤੇ ਜਾਂ ਕੁਰਾਨ ਸ਼ਰੀਫ ਦੀ ਸਹੁੰ ਤੇ ਵਿਸ਼ਵਾਸ ਕਰੇ ਤੇ ਉਹ ਖੁਆਰ ਹੋਵੇ? ਹੁਮਾ ਰਾ ਕਸੇ ਸਾਇਐ ਆਇਦ ਬਜ਼ੇਰ, ਬਰੋ ਦਸਤ ਦਾਰਦ ਨਾ ਜਾਗੋ ਦਲੇਰ। ਅਰਥ ਭਾਵ ਜੇ ਕੋਈ ਆਦਮੀ ਹੁਮਾ ਪੰਛੀ ਦੇ ਸਾਏ ਹੇਠ ਆ ਜਾਵੇ ਤਾਂ ਉਸ ਤੇ ਕੋਈ ਢੀਠ ਜਿਹਾ ਕਾਂ ਹਮਲਾ ਨਹੀਂ ਕਰ ਸਕਦਾ। ਅਗਰ ਕਰ ਵੀ ਦੇਵੇ ਤਾਂ ਉਸ ਦਾ ਕੁਝ ਵਿਗਾੜ ਨਹੀਂ ਸਕਦਾ। ਇੱਕ ਅੰਤਰੀਵ ਭਾਵ ਇਹ ਵੀ ਹੈ ਕਿ ਹੁਮਾ ਪੰਛੀ ਦੇ ਪਰਛਾਵੇਂ ਹੇਠ ਆਇਆ ਮਨੁੱਖ ਕਦੇ ਦੁਖੀ ਨਹੀਂ ਹੁੰਦਾ। ਸੋ ਅਸੀਂ ਹੁਮਾ ਭਾਵ ਅਕਾਲ ਪੁਰਖ ਦੀ ਛਤਰ ਛਾਇਆ ਹੇਠ ਹੋਣ ਕਰਕੇ ਤੇਰੇ ਵਰਗਾ ਕਾਂ ਰੂਪੀ ਜਾਬਰ ਖਾਲਸੇ ਦਾ ਕੁਝ ਨਹੀਂ ਵਿਗਾੜ ਸਕਦਾ। ਹੁਮਾ ਪੰਛੀ ਜੋ ਸਦਾ ਆਕਾਸ਼ ਵਿੱਚ ਉੱਡਦਾ ਫਿਰਦਾ ਰਹਿੰਦਾ, ਉਹ ਕਦੇ ਵੀ ਨਾ ਧਰਤੀ ਤੇ ਆਉਂਦਾ ਤੇ ਨਾ ਆਲ੍ਹਣਾ ਬਣਾ ਕੇ ਬੈਠਦਾ ਜਾਂ ਆਰਾਮ ਕਰਦਾ। ਪਰ ਜਿਸ ਪੁਰਸ਼ ਦੇ ਸਿਰ ਉੱਤੇ ਉਸ ਦਾ ਸਾਇਆ ਜਾਂ ਪਰਛਾਵਾਂ ਪੈ ਜਾਵੇ, ਉਸ ਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ, ਭਾਵ ਉਹ ਅਮੀਰ ਬਣ ਜਾਂਦਾ ਹੈ। ਕਸੇ ਪੁਸ਼ਤ ਅਫਤਦ ਪਸੇ ਸ਼ੇਰ ਨਰ, ਨਾ ਗੀਰਦ ਬੁਜ਼ੋ ਮੇਸ਼ ਆਹੂ ਗੁਜ਼ਰ। ਅਰਥ, ਜੇ ਕੋਈ ਬੱਬਰ ਸ਼ੇਰ ਦੀ ਸ਼ਰਨ ਵਿੱਚ ਹੋਵੇ ਤਾਂ ਭੇਡ, ਬੱਕਰੀ ਜਾਂ ਹਿਰਨ ਉਹਦੇ ਨੇੜੇ ਦੀ ਵੀ ਨਹੀਂ ਲੰਘ ਸਕਦਾ। ਭਾਵ ਮੈਂ ਉਸ ਅਕਾਲ ਪੁਰਖ ਰੂਪੀ ਸ਼ੇਰ ਦੀ ਸ਼ਰਨ ਵਿੱਚ ਹਾਂ, ਤੇਰੀਆਂ ਭੇਡਾਂ ਤੇ ਬੱਕਰੀਆਂ ਦੀ ਨਿਆਈਂ ਫੌਜਾਂ ਮੈਨੂੰ ਪਕੜ ਨਹੀਂ ਸਕਦੀਆਂ। ਬਾਣੀ ਗੁਰੂ ਦਾ ਫੈਸਲਾ ਹੈ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸਰਣ ਕਤ ਜਾਈਏ ਜੋ ਜੰਬੁਕ ਗ੍ਰਾਸੈ। ਕਸਮ ਮੁਸਹਫੇ ਖੁਫੀਯ ਗਰ ਈ ਖੁਰਮ, ਨਾ ਫੌਜੇ ਅਜ਼ੀ ਜ਼ੇਰ ਸੁਮ ਅਫਕੁਨਮ। ਅਰਥ, ਔਰੰਗਜ਼ੇਬ ਨੂੰ ਸੰਬੋਧਨ ਕਰਦੇ ਹੋਏ ਦਸਮ ਪਿਤਾ ਜੀ, ਜੇਕਰ ਮੈਂ ਤੇਰੇ ਵਾਂਗ ਧਰਮ ਦੀ ਸਹੁੰ ਖਾਧੀ ਹੁੰਦੀ ਤਾਂ ਮੈਂ ਘੋੜੇ ਅਤੇ ਫੌਜ ਸਮੇਤ ਕਿਲ੍ਹੇ ਵਿੱਚੋਂ ਇੱਕ ਪੈਰ ਵੀ ਬਾਹਰ ਨਾ ਕੱਢਦਾ, ਬੇਸ਼ੱਕ ਕੁਝ ਵੀ ਹੋ ਜਾਂਦਾ। ਮਤਲਬ ਔਰੰਗਜ਼ੇਬ, ਜਿਸ ਤਰ੍ਹਾਂ ਤੂੰ ਤੇ ਤੇਰੇ ਅਹਿਲਕਾਰਾਂ ਨੇ ਝੂਠੀਆਂ ਸਹੁੰਆਂ ਖਾ ਕੇ ਸਾਡੇ ਨਾਲ ਧੋਖਾ ਕੀਤਾ, ਅਗਰ ਅਸੀਂ ਸਹੁੰ ਖਾ ਲੈਂਦੇ ਤਾਂ ਅਨੰਦਪੁਰ ਨੂੰ ਕਦੇ ਵੀ ਨਾ ਛੱਡਦੇ, ਫਿਰ ਭਾਵੇਂ ਪਰਲੋ ਵੀ ਕਿਉਂ ਨਾ ਆ ਜਾਂਦੀ। ਜਿੰਨੇ ਅਸੀਂ ਕੀਤੇ ਹੋਏ ਅਹਿਦ ਤੇ ਪਰਪੱਕ ਰਹੇ, ਤੂੰ ਓਨਾ ਹੀ ਵਿਸ਼ਵਾਸਘਾਤ ਕੀਤਾ। ਗੁਰ ਸਨੈ ਚੇ ਕਾਰੇ ਕੁਨਦ ਚੇਲ ਨਰ, ਕੇ ਦੈ ਲਖ ਬਰ ਆਇਦ ਬਰੋ ਬੇਖਬਰ।
ਅਰਥ, ਜਦੋਂ ਭੁੱਖਣ ਭਾਣੇ 40 ਸੂਰਮਿਆਂ ਤੇ ਯਾਨੀ ਤੇਰੀ 10 ਲੱਖ ਫੌਜ ਆ ਕੇ ਅਚਾਨਕ ਹਮਲਾ ਕਰ ਦੇਵੇ, ਉਹ ਵੀ ਉਸ ਹਾਲਤ ਵਿੱਚ ਜਦੋਂ ਮੇਰੇ ਸਿੰਘਾਂ ਕੋਲ ਸੀਮਤ ਜਿਹੇ ਹਥਿਆਰ ਸਨ। ਕਈ ਵਿਦਵਾਨਾਂ ਦਾ ਕਥਨ ਹੈ ਕਿ 19 ਨੰਬਰ ਸ਼ੇਰ ਵਿੱਚ ਆਇਆ ਸ਼ਬਦ ਦਹ ਲੱਖ ਨਹੀਂ ਦਹਿਲਕ ਹੈ, ਜਿਸ ਦਾ ਫਾਰਸੀ ਦੇ ਸ਼ਬਦ ਕੋਸ਼ ਅਨੁਸਾਰ ਅਰਥ ਧੋਖਾ ਦੇਣ ਵਾਲੀ ਬੇਸ਼ੁਮਾਰ ਸਿਰਮੁਨੀ ਸਬੰਧ ਫੌਜ ਹੈ। ਕਹਿਣ ਦਾ ਭਾਵ ਇਹਦਾ ਗਿਣਤੀ ਨਾਲ ਕੋਈ ਸੰਬੰਧ ਨਹੀਂ। ਵੈਸੇ ਮੈਦਾਨੇ ਜੰਗ ਵਿੱਚ ਫੌਜਾਂ ਦੀ ਕੋਈ ਗਿਣਤੀ ਨਹੀਂ ਹੁੰਦੀ। ਪੰਡਿਤ ਨਰਾਇਣ ਜੀ ਨੇ ਜ਼ਫਰਨਾਮਾ ਸਟੀਕ ਵਿੱਚ ਇਸ ਸ਼ੇਰ ਨੂੰ ਇਸ ਤਰ੍ਹਾਂ ਸਟੀਕ ਕੀਤਾ ਹੈ: ਗੁਰ ਰਿਸਨੇ ਚੇਕਾਰੇ ਕੁਨਦ ਚੇਲ ਨਰ ਕੇ ਦਹਿ ਲੱਖ ਬਰਿਆਯਦ ਬਰੋ ਬੇਖਬਰ। ਅਰਥ, ਢਿੱਡੋਂ ਭੁੱਖੇ 40 ਆਦਮੀ ਕੀ ਕਰ ਸਕਦੇ ਸਨ ਜੋ ਉਹਨਾਂ ਉੱਤੇ 10 ਲੱਖ ਫੌਜੀ ਅਚਾਨਕ ਆ ਪਏ। ਗਿਆਨੀ ਜੀ ਦਹਿ ਲੱਖ ਦਾ ਅਰਥ 10 ਲੱਖ ਕਰਦੇ ਹਨ। ਪਦ ਅਰਥ ਦਹ ਮਤਲਬ 10, ਲੱਖ ਮੀਨਸ ਲੱਖ। ਉਹ ਔਰੰਗਜ਼ੇਬ, ਜ਼ਰਾ ਸੋਚ ਕੇ ਦੱਸ, ਇਹ ਕਿਹੜੀ ਬਹਾਦਰੀ ਹੈ ਜੋ ਤੇਰੀਆਂ ਫੌਜਾਂ ਨੇ ਬਿਨਾਂ ਖਬਰ ਦਿੱਤੇ 10 ਲੱਖ ਫੌਜ ਸਮੇਤ ਸਾਡੇ ਤੇ ਹਮਲਾ ਕਰ ਦਿੱਤਾ। ਤੂੰ ਆਪਣੀ ਜ਼ਮੀਰ ਤੋਂ ਪੁੱਛ ਕੇ ਦੱਸ ਕਿ ਇਹ ਯੁੱਧ ਕਰਨ ਦਾ ਕਿਹੜਾ ਨਿਯਮ ਹੈ ਜਾਂ ਢੰਗ ਤਰੀਕਾ ਹੈ। ਤੇਰਾ ਕੰਮ ਸੀ ਸੂਰਮਿਆਂ ਵਾਂਗ ਦੱਸ ਕੇ ਹਮਲਾ ਕਰਦਾ ਤੇ ਸਿੰਘਾਂ ਦੀ ਬਹਾਦਰੀ ਦੀ ਪਰਖ ਕਰਦਾ ਤੇ ਤੇਰੀ ਫੌਜ ਅੰਮ੍ਰਿਤ ਦੀ ਸ਼ਕਤੀ ਨੂੰ ਦੇਖਦੀ। ਇੱਕ ਤਾਰੀਖੀ ਸੱਚ ਹੈ ਕਿ ਸਿੰਘਾਂ ਨੂੰ 72 ਘੰਟੇ ਹੋ ਗਏ ਸਨ, ਉਹਨਾਂ ਨੂੰ ਰੱਜ ਕੇ ਪ੍ਰਸ਼ਾਦਾ ਨਹੀਂ ਸੀ ਮਿਲਿਆ। 2-3 ਰਾਤਾਂ ਦਾ ਉਨੀਂਦਰਾ ਸੀ, ਇੱਕ ਮੀਂਹ ਪੈ ਰਿਹਾ ਸੀ ਤੇ ਦੂਜਾ ਪੋਹ ਮਹੀਨੇ ਦੀ ਕੜਾਕੇਦਾਰ ਸਰਦੀ। ਬਸਤਰ ਗਿੱਲੇ ਹੋਣ ਕਰਕੇ ਸਰੀਰ ਸੁੰਨ ਤੇ ਵਿਖੜੇ ਸਫ਼ਰ ਦੀ ਥਕਾਵਟ ਨਾਲ ਚੂਰ ਸੀ। ਕਿ ਪੈਮਾ ਸ਼ਿਕਨ ਬਿਦਰੰਗ ਆਮਦੰਦ, ਮਿਆਂ ਦੇਗ ਤੀਰੋ ਤੁਫੰਗ ਆਮਦੰਦ। ਅਰਥਾਤ ਤੇਰੀ ਫੌਜ ਜਾਂ ਅਹਿਲਕਾਰ ਖਾਧੀ ਹੋਈ ਕਸਮ ਅਥਵਾ ਕੀਤੇ ਹੋਏ ਸਾਰੇ ਇਕਰਾਰ ਤੋੜ ਕੇ ਬੜੀ ਫੁਰਤੀ ਨਾਲ ਆ ਗਏ। ਮਿਆਨਾਂ ਵਿੱਚ ਤੀਰ, ਤਲਵਾਰ ਤੇ ਬੰਦੂਕਾਂ ਫੜ ਕੇ ਹਮਲਾਵਰ ਬਣ ਗਏ। ਮਤਲਬ ਤੇਰੀ ਸੈਨਾ ਨੇ ਕੁਰਾਨ ਦੀ ਸਹੁੰ ਖਾਣ ਦੇ ਬਾਵਜੂਦ ਸਾਥੋਂ ਅਨੰਦਪੁਰ ਛੁਡਵਾ ਕੇ ਸਾਡੇ ਤੇ ਹਮਲਾ ਕਰ ਦਿੱਤਾ, ਉਹ ਵੀ ਉਸ ਵਕਤ ਜਦ ਰਾਤ ਦਾ ਹਨੇਰਾ ਸੀ, ਅੱਗੇ ਸਰਸਾ ਨਦੀ ਠਾਠਾਂ ਮਾਰਦੀ ਵਗ ਰਹੀ ਸੀ, ਤਿੰਨ ਪਾਸਿਆਂ ਤੋਂ ਤੇਰੀ ਫੌਜ ਹਮਲੇ ਕਰ ਰਹੀ ਸੀ। ਬਾਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਅਰਥ, ਜਦ ਅਸੀਂ ਚਾਰ ਚੁਫੇਰਿਓਂ ਬੁਰੀ ਤਰ੍ਹਾਂ ਘਿਰ ਗਏ ਤਾਂ ਫਿਰ ਅਸੀਂ ਵੀ ਤੀਰਾਂ, ਤਲਵਾਰਾਂ ਤੇ ਗੋਲੀਆਂ ਨਾਲ ਮੁਕਾਬਲਾ ਕਰਦੇ ਹੋਏ ਅੱਗੇ ਵਧੇ। ਮਤਲਬ ਜਦ ਤੇਰੇ ਸਹੁੰ ਤੋੜ ਸਰਦਾਰਾਂ ਨੇ ਮੇਰੇ ਸਮੇਤ ਸਿੰਘਾਂ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਤਾਂ ਉਸ ਵਕਤ ਮੇਰੇ ਕੋਲ ਆਪਣੇ ਆਪ ਨੂੰ ਬਚਾਉਣ ਦਾ ਕੋਈ ਚਾਰਾ ਨਹੀਂ ਸੀ ਬਚਿਆ ਤੇ ਅੰਤ ਮੈਨੂੰ ਯੁੱਧ ਕਰਨਾ ਪਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।